ਗੁਰੂ ਨਾਨਕ ਦਰ ਦੀ ਵਡਿਆਈ ਹੈ ਕਿ ਇੱਥੇ ਨਾਮ ਜਪਣ, ਕਿਰਤ ਕਰਨ ਅਤੇ ਵੰਡ ਛਕਣ ਦਾ ਤਿੰਨ ਨੁਕਾਤੀ ਸਿਧਾਂਤ ਅਮਲ ਵਿੱਚ ਲਿਆਂਦਾ ਗਿਆ ਹੈ। ਗੁਰੂ ਸਰਬ ਕਲਾ ਸਮਰੱਥ ਸ਼ਕਤੀ ਹੈ। ਸਿੱਖਾਂ ਦੇ ਹਲਤ ਪਲਤ ਦੇ ਰਾਖੇ ਹਨ। ਸਤਿਗੁਰ ਸਿੱਖ ਦੀ ਹਰ ਪਲ ਪ੍ਰਤਪਾਲਨਾ ਕਰਦਾ ਹੈ। ਲੋਕ ਪਰਲੋਕ ਦਾ ਸਹਾਇਕ ਹੈ ਗੁਰੂ। ਮੱਖਣ ਸ਼ਾਹ ਨਾਮ ਦਾ ਇੱਕ ਵੱਡਾ ਵਪਾਰੀ ਗੁਰੂ ਨਾਨਕ ਦਰ ਦੀ ਸੋਭਾ ਤੋਂ ਕੁਰਬਾਨ ਜਾਂਦਾ ਸੀ। ਬਾਣੀ ਪੜ੍ਹਨ ਵਾਲਾ ਤੇ ਗੁਰੂ ਦੀ ਸਮਰੱਥਾ ਤੇ ਵਿਸ਼ਵਾਸ ਰੱਖਦਾ ਸੀ। ਕੰਮਕਾਰ ਵਜੋਂ ਮੁਗਲ ਫੌਜਾਂ ਨੂੰ ਰਸਦ ਪਾਣੀ ਪਹੁੰਚਾਉਂਦਾ ਸੀ। ਇੱਕ ਸਮਾਂ ਆਇਆ ਕਿ ਉਸ ਦਾ ਸਮਾਨ ਨਾਲ ਲੱਦਿਆ ਜਹਾਜ਼ ਸੂਰਤ ਦੀ ਬੰਦਰਗਾਹ ਲਾਗੇ ਬਰੇਤੇ ਵਿੱਚ ਫਸ ਗਿਆ। ਬਹੁਤ ਨੁਕਸਾਨ ਹੁੰਦਾ ਅਤੇ ਸਾਰੇ ਯਤਨ ਫੇਲ ਹੋ ਜਾਣ ਤੇ ਉਸ ਨੇ ਜਪਜੀ ਦਾ ਪਾਠ ਕਰਕੇ ਗੁਰੂ ਨਾਨਕ ਦਰ ਦੀ ਗੱਦੀ ਦਾ ਧਿਆਨ ਧਰ ਅਰਦਾਸ ਕੀਤੀ ਕਿ ਉਸ ਦੀ ਸਹਾਇਤਾ ਹੋਵੇ। ਅਰਦਾਸ ਕਬੂਲ ਪਈ, ਜਹਾਜ਼ ਬਰੇਤੇ ਚੋਂ ਬਾਹਰ ਆ ਗਿਆ। ਗੁਰੂ ਦਰ ਕੀਤੀ ਅਰਦਾਸ ਤੇ ਦਸਵੰਧ ਵਿੱਚੋਂ ਮਾਇਆ ਅਰਪਣ ਲਈ ਪਤਾ ਕਰਦਾ ਹੋਇਆ ਆਪਣੀ ਪਤਨੀ ਤੇ ਦੋ ਪੁੱਤਰਾਂ ਸਮੇਤ ਬਕਾਲੇ ਪੁੱਜਾ। ਉਸ ਦੇ ਸਾਹਮਣੇ ਵੰਗਾਰ ਖੜੀ ਹੋ ਗਈ ਕਿ ਸੱਚਾ ਗੁਰੂ ਕੌਣ ਹੈ। ਉੱਥੇ ਤਾਂ ਪਾਈ ਮੰਜੀਆਂ ਲੱਗੀਆਂ ਸਨ। ਮਸੰਦ ਆਪੋ ਆਪਣੇ ਚਹੇਤੇ ਦੀਆਂ ਵਡਿਆਈਆਂ ਕਰ ਕਰ ਸੰਗਤਾਂ ਤੋਂ ਭੇਟਾਵਾਂ ਲੈ ਲੈ ਲੁੱਟ ਰਹੇ ਸਨ। ਭਾਈ ਮੱਖਣ ਸ਼ਾਹ ਕੋਲ ਇੱਕ ਯੋਜਨਾ ਸੀ ਕਿ ਸਭਨਾਂ ਕੋਲ ਜਾਵੇਗਾ ਅਤੇ ਦੋ ਦੋ ਮੋਹਰਾਂ ਭੇਟਾ ਕਰੇਗਾ। ਜਿਹੜਾ ਸਮਰੱਥ ਗੁਰੂ ਹੋਵੇਗਾ, ਆਪੇ ਅਰਦਾਸ ਕੀਤੀ ਅਨੁਸਾਰ ਮੋਹਰਾਂ ਮੰਗ ਕੇ ਮਾਰਗਦਰਸ਼ਨ ਕਰ ਦੇਵੇਗਾ। ਸਾਰੇ ਪਾਸਿਓਂ ਨਿਰਾਸ਼ ਹੋ ਗਿਆ, ਕਿਉਂਕਿ ਪਾਖੰਡੀ ਗੁਰੂ ਉਸ ਦੀਆਂ ਦੋ ਮੋਹਰਾਂ ਨਾਲ ਹੀ ਭਰਮ ਜਾਂਦੇ ਸਨ। ਅਖੀਰ ਉਸਨੇ ਸਥਾਨਕ ਲੋਕਾਂ ਤੋਂ ਪੁੱਛਿਆ ਕਿ ਕੋਈ ਹੋਰ ਵੀ ਵਿਅਕਤੀ ਹੈ ਜੋ ਗੁਰੂ ਗੱਦੀ ਤੇ ਬੈਠਾ ਹੈ? ਪਤਾ ਲੱਗਾ ਕਿ ਇੱਕ ਤਪਾ ਇਸ ਸੰਸਾਰੀ ਤੜਕ ਭੜਕ ਤੋਂ ਦੂਰ ਨਾਮ ਰਸ ਵਿੱਚ ਮਗਨ ਰਹਿੰਦਾ ਹੈ, ਕਿਸੇ ਨੂੰ ਮਿਲਦਾ ਨਹੀਂ। ਮੱਖਣ ਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਰਿਹਾਇਸ਼ ਤੇ ਗਿਆ ਅਤੇ ਦਰਸ਼ਨਾਂ ਲਈ ਮਾਤਾ ਜੀ ਨੂੰ ਬੇਨਤੀ ਕੀਤੀ। ਮਾਤਾ ਜੀ ਨੇ ਭੋਰੇ ਵਿੱਚ ਜਾਣ ਤੋਂ ਮਨਾ ਕਰ ਦਿੱਤਾ, ਪਰ ਉਸ ਦੀ ਜਿੱਦ ਅਤੇ ਸਤਿਕਾਰ ਭਰੀਆਂ ਮਿੰਨਤਾਂ ਕਰਨ ਤੇ ਮਾਤਾ ਜੀ ਨੇ ਉਸ ਨੂੰ ਗੁਰੂ ਜੀ ਨੂੰ ਮਿਲਣ ਦੀ ਆਗਿਆ ਦੇ ਦਿੱਤੀ।
ਮਾਤਾ ਜੀ ਪਾਸੋਂ ਆਗਿਆ ਪਾ ਕੇ ਮੱਖਣ ਸ਼ਾਹ ਗੁਰੂ ਜੀ ਦੇ ਦਰਸ਼ਨਾਂ ਲਈ ਭੋਰੇ ਅੰਦਰ ਗਿਆ। ਸਤਿਗੁਰ ਜੀ ਸਿਮਰਨ ਵਿੱਚ ਲੀਨ ਸਨ। ਪਹਿਲਾਂ ਦੀ ਤਰ੍ਹਾਂ ਹੀ ਉਸਨੇ ਗੁਰੂ ਜੀ ਦੇ ਅੱਗੇ ਦੋ ਮੋਹਰਾਂ ਰੱਖ ਮੱਥਾ ਟੇਕਿਆ। ਜਿਉਂ ਹੀ ਮੱਥਾ ਟੇਕਿਆ, ਉਸ ਮੁਖ ਉੱਚਾ ਕੀਤਾ। ਗੁਰੂ ਜੀ ਨੇ ਕਿਹਾ, ਸਿੱਖਾ, ਅਰਦਾਸ ਕਰਨ ਵੇਲੇ ਜੋ ਭੇਟਾ ਕਰਨ ਲਈ ਚਿਤਵਿਆ ਸੀ, ਉਹ 500 ਮੋਹਰਾਂ ਕਿਉਂ ਲੁਕੋ ਰਿਹਾ ਹਾਂ? ਇਹ ਸੁਣਦੇ ਸਾਰ ਮੱਖਣ ਸ਼ਾਹ ਜੀ ਦੀ ਖੁਸ਼ੀ ਦੀ ਹੱਦ ਨਹੀਂ ਰਹੀ। ਉਹ ਕੋਠੇ ਤੇ ਚੜ੍ਹ ਗਿਆ ਤੇ ਉੱਚੀ ਉੱਚੀ ਰੌਲਾ ਪਾ ਕੇ "Guru Ladho Re, Guru Ladho Re." ਇਹ ਸੁਣ ਸੰਗਤਾਂ ਗੁਰੂ ਜੀ ਦੇ ਦਰਬਾਰ ਇਕੱਤਰ ਹੋ ਗਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।